ਸਮਰਥਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਪੁਲਿਸ ਦੇ ਵੱਲੋਂ। ਰਾਈਫਲਾਂ ਸਮੇਤ, ਰਿਵਾਲਵਰ ਸਮੇਤ ਗ੍ਰਿਫਤਾਰੀਆਂ ਹੋਈਆਂ ਨੇ। ਅਠੱਤਰ ਸਮਰਥਕ, ਵਾਰਿਸ ਪੰਜਾਬ ਦੇ ਜਥੇਬੰਦੀ ਦੇ ਅਠੱਤਰ ਸਮਰਥਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਪੁਲਿਸ ਦੇ ਵੱਲੋਂ ਔਰ amritpal singh ਹੋਣਾ ਨੂੰ ਕਿਹਾ ਜਾ ਰਿਹਾ ਹੈ ਕਿ ਸਰੈਂਡਰ ਕਰ ਦਿੱਤਾ ਜਾਵੇ, ਨਹੀਂ ਤਾਂ ਵੱਡੀ ਕਾਰਵਾਈ ਕੀਤੀ ਜਾਵੇਗੀ। ਜੀ ਹਾਂ, ਦੱਸ ਦਈਏ ਕਿ ਜਲੰਧਰ ਦੇ ਨੇੜੇ nakodar ਪਿੰਡ, nakodar ਦੇ ਨੇੜੇ ਪਿੰਡ ਹੈ ਸਰੀ, ਜਿੱਥੇ ਘੇਰਾ ਪਾਇਆ ਹੋਇਆ ਹੈ amritpal singh ਹੋਣਾ ਨੂੰ ਔਰ ਸਰੈਂਡਰ ਕੀਤਾ ਜਾ ਰਿਹਾ ਜਾਂ ਨਹੀਂ ਕੀਤਾ ਜਾ ਰਿਹਾ, ਅਜਿਹੀਆਂ ਖਬਰਾਂ ਦੇ ਵਿਚਾਲੇ ਪੁਲਿਸ ਲਗਾਤਾਰ ਮੈਸੇਜ ਦੇ ਰਹੀ ਹੈ। ਪੁਲਿਸ ਲਗਾਤਾਰ ਕਹਿ ਰਹੀ ਹੈ ਕਿ amritpal singh ਹੋਣਾ ਨੂੰ ਕਿ ਸਰੈਂਡਰ ਕੀਤਾ ਜਾਵੇ। ਤਾਂ ਦੱਸ ਦਈਏ ਕਿ amritpal singh ਹੋਣਾ ਦੇ ਸਾਥੀ ਅਠੱਤਰ ਸਾਥੀਆਂ ਨੂੰ ਗ੍ਰਿਫਤਾਰ ਕੀਤਾ, ਅਠੱਤਰ ਸਮਰਥਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਨਾਲ ਹੀ ਨੌ ਰਾਈਫਲਾਂ ਬਰਾਮਦ ਹੋਈਆਂ ਤੇ ਇੱਕ ਰਿਵਾਲਵਰ ਬਰਾਮਦ ਹੋਇਆ। ਦੱਸ ਦਈਏ ਕਿ ਕਈ ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਨੇ ਪੁਲਿਸ ਨੇ। ਪੁਲਿਸ ਦਾ ਵੱਡਾ ਐਕਸ਼ਨ ਕਹਿੰਦੇ ਆ, ਵੱਡੀ ਕਾਰਵਾਈ ਪੁਲਿਸ ਇਸ ਵਕਤ ਰਾਤ ਦੇ ਹਨੇਰੇ ਦੇ ਵਿੱਚ ਕੀਤੀ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿਵੇਂ ਛਾਉਣੀ ਦੇ ਵਿੱਚ ਤਬਦੀਲ ਹੋ ਗਿਆ ਜਲੰਧਰ nakodar ਏਰੀਆ। ਫਲਾਈਓਵਰ ਦੀਆਂ ਤਸਵੀਰਾਂ, ਇਹ ਫਲਾਈਓਵਰ ਦੀਆਂ ਤਸਵੀਰਾਂ ਜਿੱਥੋਂ ਗ੍ਰਿਫਤਾਰੀ ਕੀਤੀ ਗਈ ਹੈ ਔਰ ਤਾਂ ਦੇਖ ਸਕਦੇ ਹੋ ਹਰੇਕ ਰਾਹ ਜਾਣ ਵਾਲੇ ਰਾਹਗੀਰ ਦੀ ਚੈਕਿੰਗ ਕੀਤੀ ਜਾ ਰਹੀ ਹੈ, ਹਰੇਕ ਵਹੀਕਲ ਨੂੰ ਜਿਹੜਾ ਰੋਕ ਕੇ ਪੁੱਛਿਆ ਜਾ ਰਿਹਾ, ਫਿਰ ਉਸ ਨੂੰ ਜਾਣ ਦਿੱਤਾ ਜਾ ਰਿਹਾ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਤਸਵੀਰਾਂ ਨੇ, ਇਹ ਜਲੰਧਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਵੱਡੇ ਜਿਹੜੇ ਅਫਸਰ ਨੇ ਮੌਕੇ ਤੇ ਪਹੁੰਚੇ ਹੋਏ ਨੇ, ਬੈਰੀਕੇਡਿੰਗ ਕੀਤੀ ਹੋਈ ਆ ਪੂਰੀ ਤਰ੍ਹਾਂ ਦੇ ਨਾਲ ਔਰ ਲਗਾਤਾਰ ਪੈਣੀ ਨਜ਼ਰ ਬਣਾ ਕੇ ਰੱਖੀ ਹੋਈ ਆ ਪ੍ਰਸ਼ਾਸਨ ਨੇ। ਹਰੇਕ ਰਾਹ ਤੋਂ ਜਾਣ ਵਾਲੇ ਰਾਹਗੀਰ ਦੇ ਨਾਲ ਪੁੱਛਗਿੱਛ ਹੋ ਰਹੀ ਹੈ। amritpal singh ਹੋਣਾ ਨੂੰ ਸਰੈਂਡਰ ਕਰਨ ਦੇ ਲਈ ਕਿਹਾ ਜਾ ਰਿਹਾ ਹੈ। ਪੁਲਿਸ ਕਹਿ ਰਹੀ ਹੈ ਕਿ ਅੰਮ੍ਰਿਤਪਾਲ ਸਰੈਂਡਰ ਕਰੇ, ਅਜਿਹੇ ਜਿਹੜਾ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ। ਔਰ ਨਾਲ ਹੀ ਅਠੱਤਰ ਜਿਹੜੇ ਸਾਥੀ ਗ੍ਰਿਫਤਾਰ ਹੋਏ ਨੇ ਉਹਨਾਂ ਦੇ ਕੋਲੋਂ ਹਥਿਆਰ ਬਰਾਮਦ ਹੋਏ ਨੇ, ਰਿਵਾਲਵਰ ਔਰ ਰਫਲਾਂ ਬਰਾਮਦ ਕੀਤੀਆਂ ਗਈਆਂ। ਜੀ ਹਾਂ, ਦੱਸ ਦਈਏ ਕਿ amritpal singh ਹੋਣਾ ਦੇ ਸਮਰਥਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਅਠੱਤਰ ਸਮਰਥਕ ਜਿਹੜੇ ਆ ਗ੍ਰਿਫਤਾਰ ਕਰ ਲਏ ਗਏ ਨੇ ਪੁਲਿਸ ਦੇ ਵੱਲੋਂ। ਨਾਲ ਹੀ ਜੇ ਗੱਲ ਕਰੀਏ ਤਾਂ ਲਗਾਤਾਰ amritpal singh ਹੋਣਾ ਤੇ ਸ਼ਿਕੰਜਾ ਕੱਸਦੀ ਨਜ਼ਰ ਆ ਰਹੀ ਹੈ punjab police. Kuldeep Chahal ਸਮੇਤ ਵੱਡੇ ਅਫਸਰ ਮੌਕੇ ਤੇ ਮੌਜੂਦ ਨੇ। ਕਮਿਸ਼ਨਰ ਕੁਲਦੀਪ ਚਾਹਲ, ਜਲੰਧਰ ਦੇ ਸੀਪੀ। ਤਾਂ ਦੱਸ ਦਈਏ ਕਿ ਲਗਾਤਾਰ ਜਿਹੜਾ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਚਰਚਾਵਾਂ ਚੱਲੀਆਂ ਨੇ ਕਿ ਐਨਐਸਏ ਲੱਗ ਸਕਦਾ। ਜਿਸ ਹਿਸਾਬ ਦੇ ਨਾਲ ਦੇਖ ਸਕਦੇ ਹੋ, ਜਿਸ ਹਿਸਾਬ ਦੇ ਨਾਲ ਸਾਰਾ ਜਿਹੜਾ ਇਹ ਵਿਉਂਤਬੰਦੀ ਫਿਨੋਮਨਾ ਰਚਿਆ ਜਾ ਰਿਹਾ, ਜਿਸ ਹਿਸਾਬ ਦੇ ਨਾਲ ਇੰਨਾ ਟਾਈਮ ਹੋ ਰਿਹਾ, ਤਾਂ ਹੋ ਸਕਦਾ ਕਿ ਐਨਐਸਏ ਲੱਗ ਸਕੇ। ਤਾਂ ਦੱਸ ਦਈਏ ਕਿ ਲਗਾਤਾਰ ਚਰਚਾਵਾਂ ਆ ਰਹੀਆਂ ਨੇ। ਦੱਸ ਦਈਏ ਪਹਿਲਾਂ ਛੇ ਸਮਰਥਕ ਗ੍ਰਿਫਤਾਰ ਕੀਤੇ ਸੀ ਤੇ ਹੁਣ ਅਠੱਤਰ ਸਮਰਥਕਾਂ ਨੂੰ ਗ੍ਰਿਫਤਾਰੀ ਜਿਹੜੀ ਹੈ ਗ੍ਰਿਫਤਾਰ ਕੀਤਾ ਗਿਆ ਔਰ ਉਹਨਾਂ ਦੇ ਕੋਲੋਂ ਰਾਫਲਾਂ ਬਰਾਮਦ ਕੀਤੀਆਂ ਗਈਆਂ। ਜੇ ਨਾਲ ਹੀ ਗੱਲ ਕਰੀਏ ਤਾਂ ਰਾਫਲਾਂ ਦੇ ਨਾਲ ਜਿਹੜਾ ਰਿਵਾਲਵਰ ਵੀ ਬਰਾਮਦ ਕੀਤੇ ਗਏ ਨੇ। ਵਾਰਿਸ ਪੰਜਾਬ ਦੇ ਜਥੇਬੰਦੀ ਦੇ ਅਠੱਤਰ ਸਮਰਥਕ ਗ੍ਰਿਫਤਾਰ ਕਰ ਲਏ ਗਏ ਨੇ। ਤਾਂ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇੱਕ ਵਾਰ ਫਿਰ ਤੋਂ ਵੱਡਾ ਐਕਸ਼ਨ ਲਿਆ ਗਿਆ amritpal singh ਨੂੰ ਲੈ ਕੇ ਔਰ ਲਗਾਤਾਰ amritpal singh ਨੂੰ ਕਿਹਾ ਜਾ ਰਿਹਾ ਹੈ ਕਿ ਸਰੈਂਡਰ ਕੀਤਾ ਜਾਵੇ। ਸਰੈਂਡਰ ਕਰਨ ਦੇ ਲਈ ਵਾਰ-ਵਾਰ ਪੁਲਿਸ ਜਿਹੜੀ amritpal ਨੂੰ ਕਹਿ ਰਹੀ ਹੈ ਔਰ ਅਠੱਤਰ ਸਮਰਥਕਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਪੁਲਿਸ ਦੇ ਵੱਲੋਂ। ਤਾਂ ਦੱਸ ਦਈਏ ਕਿ ਜਲੰਧਰ ਦੇਖ ਸਕਦੇ ਹੋ ਕਿਸ ਪ੍ਰਕਾਰ ਛਾਉਣੀ ਦੇ ਵਿੱਚ ਤਬਦੀਲ ਹੋ ਚੁੱਕਿਆ, ਛਾਉਣੀ ਦੇ ਵਿੱਚ ਤਬਦੀਲ ਹੋ ਚੁੱਕਿਆ। ਪਹਿਲੇ ਹੀ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ, ਜੱਲੂਪੁਰ ਖੇੜਾ ਦੀਆਂ ਵੀ ਦਿਖਾਈਆਂ ਸੀ, ਜਦੋਂ ਪੈਰਾ ਮਿਲਟਰੀ ਫੋਰਸ ਜਿਹੜੀ ਹੈ ਮੌਕੇ ਤੇ ਪਹੁੰਚਦੀ ਔਰ ਨਾਲ ਦੇਖ ਸਕਦੇ ਹੋ ਸੀ ਅਫਵਾਹਾਂ ਤੋਂ ਬਚਣ ਦੇ ਲਈ ਕਿਹਾ ਗਿਆ, ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਅਫਵਾਹਾਂ ਤੋਂ ਬਚਿਆ ਜਾਵੇ, ਪੈਨਿਕ ਨਾ ਕ੍ਰੀਏਟ ਕੀਤਾ ਜਾਵੇ, ਘਬਰਾਹਟ ਨਾ ਪੈਦਾ ਕੀਤੀ ਜਾਵੇ। ਔਰ ਨਾਲ ਹੀ punjab police ਇਹ ਗੱਲ ਕਹਿ ਰਹੀ ਹੈ ਕਿ ਸਾਨੂੰ ਸਾਡਾ ਕੰਮ ਕਰਨ ਦਿਓ, ਵਿਘਨ ਨਾ ਪਾਇਆ ਜਾਵੇ ਕਿਸੇ ਪ੍ਰਕਾਰ ਦਾ। ਇਸ ਸਭ ਨੂੰ ਲੈ ਕੇ ਲਗਾਤਾਰ ਚੈਕਿੰਗ ਹੋ ਰਹੀ ਹੈ ਚੱਪੇ ਚੱਪੇ ਤੇ। ਅੱਜ ਪੁਲਿਸ ਜਿਹੜੀ ਹੈ ਪੰਜਾਬ ਦੇ ਵਿੱਚ ਤੈਨਾਤ ਆ, ਪੂਰੇ ਪੰਜਾਬ ਦੇ ਉੱਪਰ ਹਾਈ ਅਲਰਟ ਕੀਤਾ ਹੋਇਆ ਔਰ ਵੱਡੀਆਂ ਧਾਰਾਵਾਂ ਲਾਉਣ ਦੀਆਂ ਜਿਹੜਾ ਚਰਚਾਵਾਂ ਚੱਲੀਆਂ ਹੋਈਆਂ ਨੇ, ਐਨਐਸਏ ਵਰਗੇ ਜਿਹੜਾ ਐਨਐਸਏ ਲਾਉਣ ਨੂੰ ਕਿਹਾ ਗਿਆ। ਤਾਂ ਦੱਸ ਦਈਏ ਕਿ ਅਠੱਤਰ ਸਮਰਥਕਾਂ ਨੂੰ ਗ੍ਰਿਫਤਾਰ ਕੀਤਾ ਔਰ ਉਹਨਾਂ ਦੇ ਕੋਲੋਂ ਨੌ ਰਫਲਾਂ ਬਰਾਮਦ ਕੀਤੀਆਂ ਗਈਆਂ ਔਰ ਨਾਲ ਹੀ ਜਿਹੜਾ ਇੱਕ ਰਿਵਾਲਵਰ ਵੀ ਬਰਾਮਦ ਹੋਇਆ। ਤਾਂ ਦੱਸ ਦਈਏ ਕਿ punjab police ਦਾ ਇੱਕ ਵਾਰ ਫਿਰ ਤੋਂ ਵੱਡਾ ਐਕਸ਼ਨ ਦੇਖਣ ਨੂੰ ਮਿਲ ਰਿਹਾ ਔਰ ਬਾਰ-ਬਾਰ ਪੁਲਿਸ ਜਿਹੜਾ ਇੱਕੋ ਗੱਲ ਕਹਿ ਰਹੀ ਹੈ ਕਿ ਸਰੈਂਡਰ ਕਰ ਦੇਵੇ ਅੰਮ੍ਰਿਤਪਾਲ। ਅੰਮ੍ਰਿਤਪਾਲ ਨੂੰ ਸਰੈਂਡਰ ਕਰਨ ਦੇ ਲਈ ਕਿਹਾ ਜਾ ਰਿਹਾ ਪੁਲਿਸ ਦੇ ਵੱਲੋਂ, ਕਿਉਂਕਿ ਸਰੀ ਪਿੰਡ ਸਰੀ ਪਿੰਡ ਹੈ nakodar ਜ਼ਿਲ੍ਹੇ ਦੇ ਵਿੱਚ, nakodar ਏਰੀਏ ਦੇ ਵਿੱਚ। ਤਾਂ ਦੱਸ ਦਈਏ ਕਿ nakodar ਸ਼ਹਿਰ ਨੇੜੇ ਸਰੀ ਪਿੰਡ ਹੈ ਜਿੱਥੇ ਪੁਲਿਸ ਦੇ ਵੱਲੋਂ ਘੇਰਾ ਪਾਇਆ ਹੋਇਆ। ਤਾਂ ਦੇਖ ਸਕਦੇ ਹੋ ਕਿਸ ਪ੍ਰਕਾਰ ਰਾਤ ਦਾ ਹਨੇਰਾ ਦੇਖ ਸਕਦੇ ਹੋ ਕਿਵੇਂ ਚੱਪੇ ਚੱਪੇ ਤੇ ਬੈਰੀਕੇਡਿੰਗ ਲਾਤੀ ਗਈ ਹੈ। ਦੇਖ ਸਕਦੇ ਹੋ ਜਲੰਧਰ ਹਾਈਵੇ, ਜਲੰਧਰ ਫਲਾਈਓਵਰ ਹੈ ਜਿੱਥੇ ਪੂਰੀ ਬੈਰੀਕੇਡਿੰਗ ਕੀਤੀ ਗਈ ਹੈ। ਬਾਰਾਂ ਬੋਰ ਦੀਆਂ ਸੱਤ ਰਾਈਫਲਾਂ ਫੜੀਆਂ ਗਈਆਂ ਨੇ, ਸੱਤ ਰਾਈਫਲਾਂ ਬਾਰਾਂ ਬੋਰ ਦੀਆਂ ਫੜੀਆਂ ਗਈਆਂ ਔਰ ਵੱਡੀ ਗਿਣਤੀ ਦੇ ਵਿੱਚ ਤਿੰਨ ਸੌ ਤਿਹੱਤਰ ਜਿੰਦਾ ਕਾਰਤੂਸ, ਦੱਸ ਦਈਏ ਕਿ ਤਿੰਨ ਸੌ ਤਿਹੱਤਰ ਜਿੰਦਾ ਕਾਰਤੂਸ ਬਰਾਮਦ ਹੋਏ ਨੇ ਔਰ ਇੱਕ ਰਿਵਾਲਵਰ ਵੀ ਜਿਹੜਾ ਬਰਾਮਦ ਹੋਇਆ। ਤਾਂ ਦੱਸ ਦਈਏ ਕਿ ਲਗਾਤਾਰ ਪੁਲਿਸ ਵੱਡੇ ਐਕਸ਼ਨ ਦੀ ਤਿਆਰੀ 'ਚ ਨਜ਼ਰ ਆ ਰਹੀ ਹੈ ਕਿਤੇ ਨਾ ਕਿਤੇ, ਕਿਉਂਕਿ ਹੋ ਸਕਦਾ ਹੈ ਦੇਰ ਰਾਤ ਤੱਕ punjab police ਦਾ ਅਫੀਸ਼ੀਅਲ ਸਟੇਟਮੈਂਟ ਵੀ ਜਿਹੜੀ ਹੈ ਸਾਹਮਣੇ ਆ ਸਕਦੀ ਹੈ। ਦੱਸ ਦਈਏ ਕਿ ਪਹਿਲਾਂ ਸੱਤ ਪਹਿਲਾਂ ਸੱਤ ਸਮਰਥਕਾਂ ਨੂੰ ਗ੍ਰਿਫਤਾਰ ਕੀਤਾ ਸੀ, ਹੁਣ ਅਠੱਤਰ ਸਮਰਥਕ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਅਠੱਤਰ ਸਮਰਥਕ ਗ੍ਰਿਫਤਾਰ ਕਰ ਲਏ ਗਏ ਨੇ ਔਰ ਅੰਮ੍ਰਿਤਪਾਲ ਨੂੰ ਸਰੈਂਡਰ ਕਰਨ ਦੇ ਲਈ ਕਿਹਾ ਗਿਆ। ਪੁਲਿਸ ਦੇ ਵੱਲੋਂ ਅਨਾਉਂਸਮੈਂਟ ਕੀਤੀਆਂ ਜਾ ਰਹੀਆਂ ਨੇ ਕਿ ਇਸ ਤੋਂ ਬਾਅਦ ਵੱਡੀ ਕਾਰਵਾਈ ਹੋਊਗੀ ਜਿਹੜਾ, ਪਰ ਪਹਿਲਾਂ ਹੋ ਸਕੇ ਤਾਂ ਸਰੈਂਡਰ ਕੀਤਾ ਜਾਵੇ, ਤਾਂ ਅਜਿਹਾ ਕਿਹਾ ਗਿਆ। ਔਰ ਨਾਲ ਹੀ ਆਮ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਸ਼ਾਂਤੀ ਬਣਾਏ ਰੱਖੋ, ਕਿਸੇ ਤਰ੍ਹਾਂ ਦੀ ਘਬਰਾਹਟ ਨਾ ਪੈਦਾ ਕੀਤੀ ਜਾਵੇ। ਔਰ ਨਾਲ ਹੀ ਜਿਹੜਾ ਲਗਾਤਾਰ ਚੱਪੇ ਚੱਪੇ ਦੇ ਉੱਪਰ ਪੁਲਿਸ ਆਪਣੀ ਪੈਣੀ ਨਜ਼ਰ ਬਣਾ ਕੇ ਰੱਖੀ ਗਈ ਹੈ ਪੁਲਿਸ ਦੇ ਵੱਲੋਂ। ਔਰ nakodar ਦੇ ਵਿੱਚ ਸਰੀ ਪਿੰਡ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ nakodar ਦੇ ਕੋਲ ਸਰੀ ਪਿੰਡ ਆ ਔਰ ਉੱਥੇ ਜਿਹੜਾ ਘੇਰਾ ਪਾਇਆ ਹੋਇਆ। ਪੁਲਿਸ ਨੇ ਕਿਹਾ ਕਿ ਇੱਥੇ amritpal singh ਔਰ amritpal singh ਨੂੰ ਲਗਾਤਾਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਉਹ ਸਰੈਂਡਰ ਕਰ ਦੇਵੇ। ਪੁਲਿਸ ਬਾਰ-ਬਾਰ ਕਹਿ ਰਹੀ ਹੈ। ਕੁਲਦੀਪ ਚਾਹਲ ਜਿਹੜੇ ਆ ਮੌਕੇ ਤੇ ਪਹੁੰਚੇ ਹੋਏ ਆ, ਹੋ ਸਕਦਾ ਦੇਰ ਰਾਤ ਤੱਕ ਜਿਹੜਾ ਕੋਈ ਵੱਡਾ ਐਕਸ਼ਨ punjab police ਦੇ ਵੱਲੋਂ ਲੈ ਲਿਆ ਜਾਵੇ। ਤਾਂ ਦੱਸ ਦੇ ਕਿ ਲਗਾਤਾਰ ਕਿਹਾ ਜਾ ਰਿਹਾ ਕਿ amritpal singh ਉਹਨਾਂ ਦੀ ਗ੍ਰਿਫਤਾਰੀ ਦੇ ਕਰਕੇ, ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਖਬਰਾਂ ਚੱਲ ਰਹੀਆਂ ਸੀ। ਜੇ ਗੱਲ ਕਰੀਏ ਤਾਂ ਨੌ ਰਫਲਾਂ, ਨੌ ਰਫਲਾਂ ਬਰਾਮਦ ਹੋਈਆਂ ਔਰ ਇੱਕ ਰਿਵਾਲਵਰ ਬਰਾਮਦ ਹੋਇਆ। ਨਾਲ ਹੀ ਜੇ ਗੱਲ ਕੀਤਾ ਤਿੰਨ ਸੌ ਤੋਂ ਵੱਧ ਜਿੰਦਾ ਕਾਰਤੂਸ, ਤਿੰਨ ਸੌ ਤੋਂ ਵੱਧ ਜਿੰਦਾ ਕਾਰਟੀਏ ਜਿਹੜੇ ਨੇ ਬਰਾਮਦ ਹੋਏ ਨੇ। ਜੇ ਗੱਲ ਕਰਦੇ ਹਾਂ ਤਾਂ ਲਗਾਤਾਰ ਜਲੰਧਰ ਤੋਂ ਵੀ ਜਲੰਧਰ ਤੋਂ ਵੀ ਇਹੀ ਖਬਰਾਂ ਸਾਹਮਣੇ ਆ ਰਹੀਆਂ ਸੀ ਕਿ ਪੂਰਾ ਜਿਹੜਾ ਇਲਾਕਾ ਹੈ, ਤੁਹਾਨੂੰ ਦੱਸੀਏ ਕਿ ਜਿਹੜਾ ਜਲੰਧਰ, nakodar, ਮਲਸੀਆਂ, ਲੋਹੀਆਂ, ਜਿਹੜਾ ਸਾਰਾ shahkot ਵਰਗੀ ਜਿਹੜਾ ਸਾਰਾ ਇਹ ਇਲਾਕਾ ਦੁਆਬੇ ਦਾ, ਤਾਂ ਇੱਥੇ ਜਿਹੜਾ ਜਿੰਨੇ ਵੀ ਤਮਾਮ ਜਿਹੜੇ ਪਿੰਡ ਨੇ ਹਾਈਵੇ ਦੇ ਉੱਪਰ ਹੀ ਪੈਂਦੇ ਨੇ, ਸਾਰੇ ਪਿੰਡ ਨਾਲ ਨਾਲ ਨੇ ਤੇ ਇੱਥੇ ਸਾਰੇ ਫਲਾਈਓਵਰਾਂ ਦੇ ਉੱਪਰ ਔਰ ਨੈਸ਼ਨਲ ਹਾਈਵੇ ਦੇ ਉੱਪਰ ਜਿਹੜਾ ਪੁਲਿਸ ਤੈਨਾਤ ਆ, ਚੱਪੇ ਚੱਪੇ ਤੇ ਪੁਲਿਸ ਆ। ਦੇਖ ਸਕਦੇ ਹੋ ਰਾਤ ਦਾ ਹਨੇਰਾ ਤੁਹਾਨੂੰ ਦਿਖਾ ਰਿਹਾ ਕਿਸ ਪ੍ਰਕਾਰ ਪੁਲਿਸ ਜਿਹੜੀ ਹੈ ਪਹੁੰਚੀ ਹੋਈ ਹੈ। ਤਾਂ ਦੱਸ ਦਈਏ ਕਿ ਲਗਾਤਾਰ ਪੁਲਿਸ ਜਿਹੜੀ ਹੈ ਆਪਣਾ ਕੰਮ ਕਰਦੀ ਨਜ਼ਰ ਆ ਰਹੀ ਹੈ ਔਰ ਸਰੰਡਰ ਕਰਨ ਦੇ ਲਈ amritpal singh ਹੋਣਾ ਨੂੰ ਕਿਹਾ ਜਾ ਰਿਹਾ ਕਿ ਸਰੰਡਰ ਕਰ ਦਿੱਤਾ ਜਾਵੇ, ਅਜਿਹਾ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ। ਤਾਂ ਦੱਸ ਦਈਏ ਕਿ ਅਜਨਾਲਾ ਘਟਨਾ ਦਾ ਵੀ ਜ਼ਿਕਰ ਹੋ ਰਿਹਾ ਹੈ, ਐਨ ਐਸ ਏ ਲਾਉਣ ਦਾ ਵੀ ਜ਼ਿਕਰ ਹੋ ਰਿਹਾ ਔਰ ਨਾਲ ਹੀ ਜੇ ਗੱਲ ਕਰੀਏ ਤਾਂ ਲਗਾਤਾਰ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਰੰਡਰ ਕਰ ਦੇਵੇ ਅੰਮ੍ਰਿਤਪਾਲ, ਲਗਾਤਾਰ ਕਿਹਾ ਜਾ ਰਿਹਾ ਹੈ ਪੁਲਿਸ ਦੇ ਵੱਲੋਂ ਔਰ amritpal singh ਹੋਣਾ ਨੂੰ ਕਿਹਾ ਜਾ ਰਿਹਾ ਹੈ ਕਿ ਸਰੰਡਰ ਕਰ ਦਿੱਤਾ ਜਾਵੇ, ਨਹੀਂ ਤਾਂ ਵੱਡੀ ਕਾਰਵਾਈ ਕੀਤੀ ਜਾਵੇਗੀ। ਜੀ ਹਾਂ, ਦੱਸ ਦਈਏ ਕਿ ਜਲੰਧਰ ਦੇ ਨੇੜੇ nakodar ਪਿੰਡ, nakodar ਦੇ ਨੇੜੇ ਪਿੰਡ ਹੈ ਸਰੀ, ਜਿੱਥੇ ਘੇਰਾ ਪਾਇਆ ਹੋਇਆ ਹੈ amritpal singh ਹੋਣਾ ਨੂੰ ਔਰ ਸਰੰਡਰ ਕੀਤਾ ਜਾ ਰਿਹਾ ਜਾਂ ਨਹੀਂ ਕੀਤਾ ਜਾ ਰਿਹਾ, ਅਜਿਹੀਆਂ ਖਬਰਾਂ ਦੇ ਵਿਚਾਲੇ ਪੁਲਿਸ ਲਗਾਤਾਰ ਮੈਸੇਜ ਦੇ ਰਹੀ ਹੈ। ਪੁਲਿਸ ਲਗਾਤਾਰ ਕਹਿ ਰਹੀ ਹੈ ਕਿ amritpal singh ਹੋਣਾ ਨੂੰ ਕਿ ਸਰੰਡਰ ਕੀਤਾ ਜਾਵੇ। ਤਾਂ ਦੱਸ ਦਈਏ ਕਿ amritpal singh ਹੋਣਾ ਦੇ ਸਾਥੀ ਅਠੱਤਰ ਸਾਥੀਆਂ ਨੂੰ ਗ੍ਰਿਫਤਾਰ ਕੀਤਾ, ਅਠੱਤਰ ਸਮਰਥਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਨਾਲ ਹੀ ਨੌ ਰਾਈਫਲਾਂ ਬਰਾਮਦ ਹੋਈਆਂ ਤੇ ਇੱਕ ਰਿਵਾਲਵਰ ਬਰਾਮਦ ਹੋਇਆ। ਦੱਸ ਦਈਏ ਕਿ ਕਈ ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਨੇ ਪੁਲਿਸ ਨੇ। ਪੁਲਿਸ ਦਾ ਵੱਡਾ ਐਕਸ਼ਨ ਕਹਿੰਦੇ ਆ, ਵੱਡੀ ਕਾਰਵਾਈ ਪੁਲਿਸ ਇਸ ਵਕਤ ਰਾਤ ਦੇ ਹਨੇਰੇ ਦੇ ਵਿੱਚ ਕੀਤੀ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿਵੇਂ ਛਾਉਣੀ ਦੇ ਵਿੱਚ ਤਬਦੀਲ ਹੋ ਗਿਆ ਜਲੰਧਰ nakodar ਏਰੀਆ। ਫਲਾਈਓਵਰ ਦੀਆਂ ਤਸਵੀਰਾਂ, ਇਹ ਫਲਾਈਓਵਰ ਦੀਆਂ ਤਸਵੀਰਾਂ ਜਿੱਥੋਂ ਗ੍ਰਿਫਤਾਰੀ ਕੀਤੀ ਗਈ ਹੈ ਔਰ ਤਾਂ ਦੇਖ ਸਕਦੇ ਹੋ ਹਰੇਕ ਰਾਹ ਜਾਣ ਵਾਲੇ ਰਾਹਗੀਰ ਦੀ ਚੈਕਿੰਗ ਕੀਤੀ ਜਾ ਰਹੀ ਹੈ, ਹਰੇਕ ਵਹੀਕਲ ਨੂੰ ਜਿਹੜਾ ਰੋਕ ਕੇ ਪੁੱਛਿਆ ਜਾ ਰਿਹਾ, ਫਿਰ ਉਸ ਨੂੰ ਜਾਣ ਦਿੱਤਾ ਜਾ ਰਿਹਾ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਤਸਵੀਰਾਂ ਨੇ, ਇਹ ਜਲੰਧਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਵੱਡੇ ਜਿਹੜੇ ਅਫਸਰ ਨੇ ਮੌਕੇ ਤੇ ਪਹੁੰਚੇ ਹੋਏ ਨੇ, ਬੈਰੀਕੇਡਿੰਗ ਕੀਤੀ ਹੋਈ ਆ ਪੂਰੀ ਤਰ੍ਹਾਂ ਦੇ ਨਾਲ ਔਰ ਲਗਾਤਾਰ ਪੈਣੀ ਨਜ਼ਰ ਬਣਾ ਕੇ ਰੱਖੀ ਹੋਈ ਆ ਪ੍ਰਸ਼ਾਸਨ ਨੇ। ਹਰੇਕ ਰਾਹ ਤੋਂ ਜਾਣ ਵਾਲੇ ਰਾਹਗੀਰ ਦੇ ਨਾਲ ਪੁੱਛਗਿੱਛ ਹੋ ਰਹੀ ਹੈ। amritpal singh ਹੋਣਾ ਨੂੰ ਸਰੰਡਰ ਕਰਨ ਦੇ ਲਈ ਕਿਹਾ ਜਾ ਰਿਹਾ ਹੈ। ਪੁਲਿਸ ਕਹਿ ਰਹੀ ਹੈ ਕਿ ਅੰਮ੍ਰਿਤਪਾਲ ਸਰੰਡਰ।